ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਅੱਜ ਫਰੀਦਕੋਟ ਵਿਖੇ ਕੈਬਨਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਘਰ ਅੱਗੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਦੌਰਾਨ ਹਜ਼ਾਰਾਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਸਿਰ ਤੇ ਕਾਲੀਆਂ ਚੁੰਨੀਆਂ ਲੈ ਕੇ ਪੁੱਜੀਆਂ ਜਥੇਬੰਦੀ ਵੱਲੋਂ ਇਹ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਅਤੇ ਮੰਤਰੀ ਦੇ ਖਿਲਾਫ ਇਸ ਕਰਕੇ ਕੀਤਾ ਗਿਆ ਕਿ ਸਰਕਾਰ ਨੇ ਯੂਨੀਅਨ ਦੇ ਸੂਬਾ ਪ੍ਰਧਾਨ ਹਰगोਬਿੰਦ ਕੌਰ ਜੋ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਚੱਕਾਲਾ ਸਿੰਘ ਵਾਲਾ ਦੇ ਆਂਗਣਵਾੜੀ ਵਰਕਰ ਵੱਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਹਨ ਨਹੀਂ ਚਲੇਗੀ ਨਹੀਂ ਚਲੇਗੀ ਨਾ ਸਰਕਾਰ ਇਸ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਨਾ ਸਰਕਾਰ ਮਰਦਾਬਾ ਮਰਦਾਬਾ ਜੇ ਸਾਨੂੰ ਜਿਹੜਾ ਇੱਕ ਤਾਂ ਸਾਡੀਆਂ ਛੁੱਟੀਆਂ ਚੱਲ ਰਹੀਆਂ ਸੀਗੀਆਂ ਅਸੀਂ ਤਾਂ ਆਰਾਮ ਦੇ ਮੂਡ 'ਚ ਸੀਗੇ ਤੇ ਛੁੱਟੀਆਂ ਖਤਮ ਹੋਣਗੀਆਂ ਫਿਰ ਅਸੀਂ ਆਪਦੇ ਪ੍ਰੋਟੈਸਟ ਸ਼ੁਰੂ ਕਰਾਂਗੇ ਸਰਕਾਰ ਨੇ ਜਿਹੜਾ ਸਾਡੇ ਤੇ ਸਿੱਧਾ ਹਮਲਾ ਕੀਤਾ ਖਾਸ ਕਰਕੇ ਜਿਹੜਾ ਮੈਂ ਸਟੇਟ ਪ੍ਰੈਜ਼ੀਡੈਂਟ ਆ ਨੈਸ਼ਨਲ ਪ੍ਰੈਜ਼ੀਡੈਂਟ ਆ ਮੇਰੀਆਂ ਸੁਆਵਾਂ ਖਤਮ ਕਰਤੀਆਂ ਇਹਨਾਂ ਨੇ 19 ਤਰੀਕ ਨੂੰ ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਆਪਦਾ ਇਹ ਪ੍ਰੋਗਰਾਮ ਚਾਕਆਊਟ ਕੀਤਾ ਕਿ ਅਸੀਂ ਜਿਹੜਾ ਸਾਡੇ ਮਨਿਸਟਰ ਹੈ ਉਹਨਾਂ ਦੇ ਘਰ ਦੇ ਸਾਹਮਣੇ ਜਾ ਕੇ ਧਰਨਾ ਕਰਾਂਗੇ ਮੈਡਮ ਬਲਜੀਤ ਕੌਰ ਤੇ ਨਾਲ ਹੀ ਜਿਹੜੀਆਂ ਹੁਣ ਸਾਡੀਆਂ ਮੰਗਾਂ ਹੈਗੀਆਂ ਅਸੀਂ ਉਹਨਾਂ ਨੂੰ ਲੈ ਕੇ ਵੀ ਆਪਦਾ ਕੱਲਾ ਹੁਣ ਇਹ ਮੰਗ ਨਹੀਂ ਸਾਡੀ ਹੈ ਕਿ ਬਹਾਲ ਕਰੋ ਉਹ ਇੱਕ ਮੰਗ ਇੱਕ ਮੰਗ ਹੈ ਪਰ ਸਾਡੀ ਜਿਹੜੀਆਂ ਮੰਗਾਂ ਹੈਗੀਆਂ ਵਰਕਰਾਂ ਨੂੰ ਡੇਢ ਡੇਢ ਸਾਲ ਮਾਨ ਪਤਾ ਨਹੀਂ ਦਿੰਦੇ ਅੱਜ ਵੀ 9-9 ਮਹੀਨੇ ਹੋ ਗਏ ਵਰਕਰਾਂ ਦਾ ਤਨਖਾਹ ਤੋਂ ਬੈਠੀਆਂ ਉਹਨਾਂ ਨੂੰ ਤਨਖਾਹਾਂ ਵੰਦਿਓ ਆਂਗਣਵਾੜੀ ਦੇ ਬੱਚੇ ਵਾਪਸ ਆਂਗਣਵਾੜੀ ਦੇ ਵਿੱਚ ਭੇਜੋ ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿਓ ਇਹਨਾਂ ਮੰਗਾਂ ਨੂੰ ਲੈ ਕੇ ਸਿਰਫ ਦਾ ਸੰਘਰਸ਼ ਚੱਲ ਰਿਹਾ ਪੂਰੇ ਪੰਜਾਬ ਤੋਂ ਆਏ ਤੇ ਅਗਲਾ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਇਹ ਹੈ ਕਿ ਸਾਡਾ ਸੰਘਰਸ਼ ਜਾਰੀ ਰਹੂਗਾ ਜਿੰਨੀ ਦੇਰ ਸਰਕਾਰ ਜਿਹੜਾ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਮੰਗਾਂ ਦੇ ਵਿੱਚ ਉਹੀ ਹੈ ਵਰਕਰਾਂ ਨੂੰ ਹਰ ਮਹੀਨੇ 2 ਤਰੀਕ ਨੂੰ ਤਨਖਾਹ ਮਿਲਣੀ ਚਾਹੀਦੀ ਹੈ ਹਰ ਹਾਲਤ ਦੇ ਵਿੱਚ ਸਾਨੂੰ ਬੱਚੇ ਸਕੂਲਾਂ ਦੇ ਵਿੱਚ ਜਿਹੜੇ ਗਏ ਵਾਪਸ ਮਿਲਣੇ ਚਾਹੀਦੇ ਆ ਸਾਨੂੰ ਨਰਸਰੀ ਟੀਚਰ ਦਾ ਦਰਜਾ ਮਿਲਣਾ ਚਾਹੀਦਾ ਤੇ ਨਾਲ ਹੀ ਇਹ ਜਿਹੜੀ ਉਹ ਇਹ ਸਰਕਾਰ ਨੇ ਜਿਹੜੀ ਕੋਜੀ ਕਾਰਵਾਈ ਕੀਤੀ ਹੈ ਮੇਰੀ ਨੌਕਰੀ ਖਤਮ ਕਰਕੇ ਨੌਕਰੀ ਬਹਾਲ ਕਰਵਾਉਣ ਨੂੰ ਇਹ ਰੋਸ ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੂਗਾ ਔਰ ਇਸ ਤੋਂ ਬਾਅਦ ਕੋਈ ਰੋਸ ਮਾਰਚ ਵੀ ਕੱਢ ਰਹੇ ਹੋ ਹਾਂਜੀ ਅਸੀਂ ਰੋਸ ਮਾਰਚ ਕੱਢ ਰਹੇ ਆ ਇੱਥੇ ਅਸੀਂ ਆਪਦੀ ਗੱਲਬਾਤ ਰੱਖ ਕੇ ਵਰਕਰਾਂ ਨਾਲ ਸਾਂਝੀ ਕਰਕੇ ਇਸ ਤੋਂ ਬਾਅਦ ਅਸੀਂ ਤੁਹਾਡੇ ਤੋਂ ਪਹਿਲਾਂ ਵੀ ਕਿਸੇ ਦੀ ਕਾਰਵਾਈ ਕੀਤੀ ਹੋਈ ਹੈ ਮੇਰੇ ਤੋਂ ਪਹਿਲਾਂ ਕਿਸੇ ਤੇ ਕਾਰਵਾਈ ਨਹੀਂ ਹੋਈ ਕਿਉਂਕਿ ਉਹੀ ਹੈ ਕਿ ਜੇ ਤੁਸੀਂ ਜਾਂ ਤਾਂ ਚੁੱਪ ਰਹੋ ਠੀਕ ਹੈ ਜੇ ਤੁਸੀਂ ਪਾਰਟੀ ਲਈ ਹਾਈਲਾਈਟ ਹੋਵੋਗੇ ਕੰਮ ਕਰੋਗੇ ਵੱਡੇ ਉਹਦੇ ਦਾ ਕੰਮ ਕਰੋਗੇ ਤੇ ਸਰਕਾਰ ਨੂੰ ਇੱਕ ਚੈਲੰਜ ਬਣ ਜਾਂਦਾ ਹੈ ਜਿਹੜਾ ਇਹਨਾਂ ਨੇ ਚੈਲੰਜ ਦਿੱਤਾ ਲਿਆ ਵੀ ਹੈ ਤੇ ਸਾਨੂੰ ਦਿੱਤਾ ਵੀ ਹੈ ਸਰਕਾਰ ਜਿਹੜੀ ਇਹ ਕਹਿੰਦੇ ਸੀ ਅਸੀਂ 13 ਜ਼ੀਰੋ ਕਰ ਦਾਂਗੇ ਠੀਕ ਹੈ ਦੂਜਾ ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਸੀਂ ਬਠਿੰਡਾ ਸੀਟ ਜਿਹੜਾ ਹੈਗਾ ਅਕਾਲੀਆਂ ਨੂੰ ਹਰਾ ਕੇ ਅਕਾਲੀਆਂ ਦੇ ਐ ਕਰਾਂਗੇ ਉਹ ਕਰਾਂਗੇ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਅਸੀਂ ਜਿਹੜਾ ਆਪਦੀ ਹਰ ਕੋਈ ਜਿਹੜਾ ਜਿਸ ਕਿਸੇ ਪਾਰਟੀ ਜਾਇਦਾ ਉਹ ਆਪਦੀ ਪਾਰਟੀ ਲਈ ਕੰਮ ਕਰਦਾ ਮੈਂ ਆਪਣੀ ਪਾਰਟੀ ਲਈ ਕੰਮ ਕੀਤਾ ਤੇ ਸਰਕਾਰ ਬਖਲਾਟ ਚਾਗੀ ਕਿ ਇਹਨੇ ਕਿਉਂ ਜਾ ਕੇ ਜਿਹੜਾ ਹੈਗਾ ਕੰਮ ਕੀਤਾ ਹਾਲਾਂਕਿ ਮੈਂ ਕੰਮ ਆਪਦੀ ਡਿਊਟੀ ਟਾਈਮ ਤੋਂ ਬਾਅਦ ਕੀਤਾ ਫਸਟ ਪ੍ਰਾਇੋਰਟੀ ਮੇਰੀ ਡਿਊਟੀ ਸੀ ਮੈਂ ਆਪਦੀ ਡਿਊਟੀ ਕਰਕੇ ਉਸ ਤੋਂ ਬਾਅਦ ਜਿਹੜਾ ਮੈਂ ਆਪਦੀ ਪਾਰਟੀ ਲਈ ਕੰਮ ਕੀਤਾ ਤੇ ਇਹਨਾਂ ਨੂੰ ਜਿਹੜਾ ਬਠਿੰਡੇ ਦੇ ਵਿੱਚ ਹਾਰ ਦਾ ਮੂੰਹ ਵੇਖਣਾ ਪਿਆ ਰਿਜ਼ਲਟ ਤੋਂ 4 ਦਿਨਾਂ ਬਾਅਦ ਹੀ ਇਹਨਾਂ ਨੇ ਕੰਮ ਸ਼ੁਰੂ ਕਰਤਾ ਵੀ ਹੁਣ ਗੱਲ ਬਣਾਈਏ ਕਿਦਾਂ ਨੌਕਰੀ ਤੋਂ ਕੱਢਣਾ ਇਹਨੂੰ ਅੱਜ ਕਿੱਥੋਂ ਕਿੱਥੋਂ ਆਏ ਹੋ ਤੁਸੀਂ